ਜਿੰਨੇ ਚਿਰ ਤੱਕ ਮੈਂ ਬਾਣੀ ਪੜ੍ਹਦਾ ਪਿਆ, ਸਾਰੀ ਜ਼ਿੰਦਗੀ ਪੜ੍ਹਦਾ ਰਵਾਂ, ਕਰਮ ਕਾਂਡ ਮੈਂ ਨਹੀਂ ਬਦਲਾਂਗਾ, ਨਹੀਂ ਬਦਲਾਂਗਾ। ਚੋਰੀ ਵੀ ਹੁੰਦੀ ਰਹੇਗੀ, ਬੇਈਮਾਨੀ ਵੀ ਹੁੰਦੀ ਰਹੇਗੀ, ਠੱਗੀ ਵੀ ਹੁੰਦੀ ਰਹੇਗੀ, ਫਰੇਬ ਵੀ ਹੁੰਦਾ ਰਹੇਗਾ, ਝੂਠ ਵੀ ਚੱਲਦਾ ਰਹੇਗਾ, ਅਨਰਥ ਵੀ ਚੱਲਦਾ ਰਹੇਗਾ। ਪੜ੍ਹਨਾ ਕਰਮ ਕਾਂਡ ਹੈ, ਜਪਣਾ ਬੰਦਗੀ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਆਰੰਭਤਾ ਤੇ ਪੜ੍ਹਨ ਤੋਂ ਕਰਨੀ ਪਏਗੀ ਆਰੰਭਤਾ। ਇੱਥੇ ਇੱਕ ਤਰਕ ਖੜਾ ਹੁੰਦਾ ਹੈ, ਜਪਣ ਵਾਸਤੇ ਫਿਰ ਬਾਣੀ ਕੰਠ ਹੋਣੀ ਚਾਹੀਦੀ ਹੈ, ਕਿਉਂਕਿ ਧਿਆਨ ਜੋ ਅੰਤਰਮੁਖੀ ਕਰਨਾ ਹੈ। ਅਗਰ ਕੰਠ ਨਹੀਂ ਤਾਂ ਧਿਆਨ ਤੋਂ ਬਾਹਰ ਜਾਏਗਾ, ਗੁਟਕੇ ਤੇ ਜਾਏਗਾ, ਪੋਥੀ ਤੇ ਜਾਏਗਾ। ਇੱਥੇ ਹੀ ਆ ਕੇ guru nanak dev ji ਨੇ ਕਹਿ ਦਿੱਤਾ, ਓਮ ਹੀ ਸਾਧ ਨਾ ਮਾਰੀ। ਇੱਕ ਓਮ ਦਾ ਅੱਖਰ ਤੇ ਉਚਾਰਨ ਕਰ ਸਕਦਾ ਹੈ, ਇੱਕ ਵਾਹਿਗੁਰੂ ਤੇ ਕਹਿ ਸਕਦਾ ਹੈ, ਅੱਲਾਹੂ ਤੇ ਕਹਿ ਸਕਦਾ ਹੈ। ਨਹੀਂ ਪੂਰੀ ਕੁਰਾਨ ਪੜ੍ਹ ਸਕਦਾ ਤੇ ਨਾ ਪੜ੍ਹੇ, ਅੱਲਾਹੂ ਅੱਲਾਹੂ ਤੇ ਕਰ ਸਕਦਾ ਹੈ। ਨਹੀਂ ਉਪਨਿਸ਼ਦਾਂ ਪੜ੍ਹ ਸਕਦਾ, ਨਹੀਂ ਵੇਦ ਪੜ੍ਹ ਸਕਦਾ, ਹਰੀ ਓਮ ਹਰੀ ਓਮ ਤੇ ਜਪ ਸਕਦਾ ਹੈ। ਨਹੀਂ ਸਾਰੀ ਬਾਣੀ ਪੜ੍ਹ ਸਕਦਾ, ਵਾਹਿਗੁਰੂ ਵਾਹਿਗੁਰੂ ਤੇ ਜਪ ਸਕਦਾ ਹੈ। ਮਹਾਰਾਜ ਕਹਿੰਦੇ ਜਪਣ ਵਾਲਾ ਮਾਰ ਨਹੀਂ ਖਾਏਗਾ, ਬਖਸ਼ਿਆ ਜਾਏਗਾ, ਪਰਮਾਤਮਾ ਮਾਫ ਕਰੇਗਾ। ਇਹਦੇ ਲਈ ਪਰਮਾਤਮਾ ਦੇ ਘਰ ਦੇ ਦਰਵਾਜ਼ੇ ਖੁੱਲ੍ਹੇ, ਕਿਉਂਕਿ ਜਪਦਾ ਪਿਆ। ਅਗਰ ਜਪਦਾ ਪਿਆ ਤੇ ਇੱਕੋ ਹੀ ਅੱਖਰ ਅੰਦਰ ਚਲਾ ਗਿਆ ਤੇ ਅਜਪਾ ਜਾਪ ਚੱਲ ਪਏਗਾ, ਸਾਰੇ ਵਿਚਾਰ ਸ਼ਾਂਤ ਹੋ ਜਾਣਗੇ, ਰੱਬੀ ਜੋਤ ਪ੍ਰਗਟ ਹੋ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜਪਣ ਲਈ ਧਿਆਨ ਅੰਤਰਮੁਖੀ ਕਰਨਾ ਪਏਗਾ। ਜਪਣਾ ਇੰਜ ਹੈ ਜਿਵੇਂ ਭੋਜਨ ਦੀ ਬੁਰਕੀ ਮੈਂ ਕੰਠ ਤੋਂ ਥੱਲੇ ਕਰ ਦਿੱਤੀ ਹੈ, ਇਹ ਖੂਨ ਬਣੇਗੀ, ਇਹ ਮਾਸ ਬਣੇਗੀ, ਇਹ ਕੁਛ ਨਾ ਕੁਛ ਬਣੇਗੀ। ਲੇਕਿਨ ਪੜ੍ਹਨਾ ਤੇ ਇੰਜ ਹੈ ਜਿਵੇਂ ਭੋਜਨ ਅਜੇ ਥਾਲੀ 'ਚ ਪਿਆ ਜਾਂ ਮੈਂ ਬਣਾ ਰਿਹਾ, ਪਕਾ ਰਿਹਾ, ਇਸ ਤਰ੍ਹਾਂ ਹੀ ਹੈ ਪੜ੍ਹਨਾ। ਇਸ ਤਰ੍ਹਾਂ ਹੈ, ਰੋਟੀ ਪਕਾਈ ਜਾ ਰਹੀ ਹੈ, ਪਰੋਸੀ ਜਾ ਰਹੀ ਹੈ, ਥਾਲੀਆਂ 'ਚ ਰੱਖੀ ਜਾ ਰਹੀ ਹੈ, ਇਹ ਪੜ੍ਹਨਾ ਇੰਜ ਹੈ। ਤੇ ਸਾਰੀ ਜ਼ਿੰਦਗੀ ਕਿਸੇ ਦੀ ਪਕਾਣ ਦੇ 'ਚ ਹੀ ਲੰਘ ਜਾਏ, ਉਹਨੂੰ ਸਿਆਣਾ ਆਖੋਗੇ? ਸਾਰੀ ਜ਼ਿੰਦਗੀ ਪੜ੍ਹਨ ਦੇ 'ਚ ਲੰਘ ਗਈ ਹੈ। ਇਸ ਵਾਸਤੇ ਗੁਰੂ ਨਾਨਕ ਨੂੰ ਐਲਾਨੀਆ ਕਹਿਣਾ ਪਿਆ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਸਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਸਾਰੇ ਮਹੀਨੇ ਪੜ੍ਹ, ਸਾਰੇ ਸਾਲ ਪੜ੍ਹ, ਸਾਰੇ ਸਵਾਸ ਜਿਤਨੇ ਨੇ ਇਤਨਾ ਪੜ੍ਹ, ਪਰ ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਜਕਣਾ ਝਾਕ। ਉਹ ਇੱਕ ਗੱਲ ਕੀ ਹੈ? ਜਪਣਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਹੁਣ ਮੈਂ ਫਿਰ ਦੁਹਰਾਵਾਂ, ਬੜੇ ਧਿਆਨ ਨਾਲ ਸੁਣਨਾ, ਜ਼ਰੂਰ ਅਭਿਆਸੀਆਂ ਦੀ ਪਕੜ 'ਚ ਆ ਜਾਏਗੀ। ਪੜ੍ਹਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਹੈ, ਸੈਂਕੜੇ ਗੁਣਾ ਨਹੀਂ, ਹਜ਼ਾਰਾਂ ਗੁਣਾ ਨਹੀਂ, ਲੱਖਾਂ ਗੁਣਾ। ਪੜ੍ਹ ਤੇ ਕੋਈ ਵੀ ਲਏਗਾ, ਬੱਚੇ ਵੀ ਪੜ੍ਹ ਲੈਣਗੇ, ਬੁੱਢੇ ਵੀ ਪੜ੍ਹ ਲੈਣਗੇ, ਜਵਾਨ ਵੀ ਪੜ੍ਹ ਲੈਣਗੇ, ਜਪਣਾ ਔਖਾ ਹੈ। ਸ਼ੁਰੂਆਤ ਪੜ੍ਹਨ ਤੋਂ ਕਰਨੀ ਹੈ, ਪੜ੍ਹਨਾ ਕਰਮ ਕਾਂਡ ਹੈ। ਅਗਰ ਜਪਣ ਦੇ ਸਫਲਤਾ ਮਿਲ ਗਈ ਤੇ ਇਹ ਅਨੁਭਵ ਹੈ, ਇਹ ਅਨੁਭਵ ਪ੍ਰਕਾਸ਼ ਹੈ। ਇਸ ਅਨੁਭਵ ਪ੍ਰਕਾਸ਼ ਵਿੱਚ ਫਿਰ ਜਿਹੜੇ ਅਰਥ ਖੁੱਲਣਗੇ, ਮੈਂ ਅਰਜ਼ ਕਰਾਂ ਬਾਹਰ ਦੇ ਟੀਕਿਆਂ ਦੇ ਅਰਥ ਨਾਲ ਮੇਲ ਨਹੀਂ ਖਾਣਗੇ, ਉਹ ਅਰਥ ਕੁਝ ਹੋਰ ਹੋਣਗੇ, ਉਹ ਅਰਥ ਵਾਸਤਵਿਕ ਅਰਥ ਹੋਣਗੇ ਔਰ ਉਹ ਅਰਥ ਵੀ ਇੱਕ ਨਹੀਂ ਹੋਵੇਗਾ, ਰੋਜ਼-ਰੋਜ਼ ਜਪਦਿਆਂ ਖੁੱਲਣਗੇ, ਨਵੇਂ ਤੋਂ ਨਵੇਂ ਖੁੱਲਣਗੇ। ਅੱਜ ਜਪਿਆ ਕੁਝ ਹੋਰ ਅਰਥ ਖੁੱਲੇ ਨੇ, ਕੱਲ੍ਹ ਜਪਿਆ ਕੁਝ ਹੋਰ ਅਰਥ ਖੁੱਲੇ ਨੇ। ਇਸ ਵਾਸਤੇ ਮੈਂ ਅਰਜ਼ ਕਰਾਂ, japji Sahib ਅਗਰ ਰੋਜ਼ ਜਪੀ ਜਾ ਰਹੀ ਹੈ, ਕਰੋੜਾਂ ਜਨਮ ਵੀ ਮਨੁੱਖ ਜਪੇ ਕਤਈ ਪੁਰਾਣੀ ਨਹੀਂ ਹੋਵੇਗੀ, ਨਵੇਂ ਅਰਥ ਖੋਲੇਗੀ। ਗੁਰੂ ਦਾ ਸ਼ਬਦ ਨਵੇਂ ਅਰਥ ਖੋਲੇਗਾ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾ, ਨਿਤ ਨਵੀਂ ਝਲਕ ਮਿਲੇਗੀ ਇਸ ਜਪਣ ਦੇ ਚੋਂ। ਅੱਜ ਜਪਿਆ ਕੁਝ ਹੋਰ ਝਲਕ ਮਿਲੀ ਏ, ਕੱਲ੍ਹ ਜਪਿਆ ਕੁਝ ਹੋਰ ਝਲਕ ਮਿਲੇਗੀ। ਇਸ ਵਾਸਤੇ ਇਸ ਤਰ੍ਹਾਂ ਦੇ ਖਸਮ ਦੇ ਬੋਲ, ਜੋ ਆਪ ਕਦੀ ਪੁਰਾਣਾ ਨਹੀਂ, ਉਹਦੇ ਬੋਲ ਕਦੀ ਪੁਰਾਣੇ ਨਹੀਂ ਹੁੰਦੇ, ਨਵੇਂ ਅਰਥ ਖੋਲ੍ਹਦੇ ਨੇ, ਨਵੀਂ ਖੇਡ ਜੋ ਹੈ ਬਣਦੀ ਹੈ। ਤੋ ਸਾਹਿਬ ਕਹਿੰਦੇ ਨੇ, ਜਿਸ ਤਰ੍ਹਾਂ ਸੰਸਾਰ ਮੈਲਾ ਹੈ ਤੇ ਮਹਿਲ ਦੇ ਵਿੱਚ ਵਿਚਰਦਿਆਂ ਕੱਪੜੇ ਮੈਲੇ ਹੋ ਜਾਂਦੇ ਨੇ, ਮੂੰਹ ਮੱਥਾ ਮੈਲਾ ਹੋ ਜਾਂਦਾ ਮਨੁੱਖ ਪਾਣੀ ਨਾਲ, ਔਰ ਜੇ ਕਿਧਰੇ ਗਲਾਜ਼ਤ ਨਾਲ ਕੱਪੜੇ ਮੈਲੇ ਹੋ ਗਏ ਨੇ, ਸਰੀਰ ਦੀ ਮੈਲ ਨਾਲ ਮੈਲੇ ਹੋ ਗਏ ਨੇ, ਤਾਂ ਮਨੁੱਖ ਸਾਬਣ ਦੇ ਕੇ ਧੋ ਲੈਂਦਾ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਅਗਰ ਪਾਪ ਨਾਲ ਮਤ ਭਰ ਜਾਏ ਤੇ ਪਾਪ ਕੀ, ਮੈਂ ਫਿਰ ਦੁਹਰਾਵਾਂ, ਬੁਰਾ ਸੋਚਣਾ ਹੀ ਪਾਪ ਹੈ, ਗਲਤ ਵਿਚਾਰ ਹੀ ਪਾਪ ਨੇ। ਬਦਕਿਸਮਤੀ ਹੈ ਲੋਕੀ ਇਸ ਨੂੰ ਸਮਝਦੇ ਨੇ ਕਿ ਇਹ ਤੇ ਕੁਛ ਨਹੀਂ, ਕਿਸੇ ਦਾ ਨੁਕਸਾਨ ਥੋੜ੍ਹੀ ਹੋਇਆ, ਪਰ ਆਪਣਾ ਹੋ ਗਿਆ, ਮਨ ਮੈਲਾ ਹੋ ਗਿਆ, ਆਪਣਾ ਤੇ ਹੋ ਗਿਆ।
ਤੇ ਜਿਹੜਾ ਰੋਜ਼-ਰੋਜ਼ ਬੁਰਾ ਸੋਚਦਾ ਪਿਆ, ਇੱਕ ਦਿਨ ਕ੍ਰਿਤ ਦੇ ਚ ਵੀ ਇਹ ਬੁਰਾ ਪ੍ਰਗਟ ਹੋ ਸਕਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦੇ ਨੇ ਚੋਰ ਦੇ ਅੰਦਰ, ਦੁਸ਼ਟ ਦੇ ਅੰਦਰ ਦੁਸ਼ਟਪਣੇ ਦੇ ਵਿਚਾਰ ਹਰ ਵਕਤ ਚੱਲਦੇ ਨੇ, ਕ੍ਰਿਤ ਦੇ ਵਿੱਚ ਕਦੀ-ਕਦੀ ਪ੍ਰਗਟ ਹੁੰਦੇ ਨੇ। ਸੰਤ ਦੇ ਅੰਦਰ ਦਇਆ ਤੇ ਪ੍ਰੇਮ ਹਰ ਵਕਤ ਚੱਲਦੀ ਹੈ, ਪਰਉਪਕਾਰ ਹਰ ਵਕਤ ਚੱਲਦਾ ਹੈ, ਕ੍ਰਿਤ ਦੇ ਵਿੱਚ ਕਦੀ-ਕਦੀ ਪ੍ਰਗਟ ਹੁੰਦਾ ਹੈ, ਜਿੱਥੇ ਲੋੜ ਪੈ ਜਾਏ। ਲਫ਼ਜ਼ ਮੈਂ ਫਿਰ ਦੁਹਰਾਵਾਂ, ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ ਮਨ ਦੇ ਵਿੱਚ, ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦਾ ਜਿੱਥੇ ਮੌਕਾ ਲੱਗ ਜਾਏ, ਕਿਉਂਕਿ ਬੁਰਾ ਕਰਨ ਦਾ ਹਰ ਜਗ੍ਹਾ ਮੌਕਾ ਨਹੀਂ ਹੈ, ਕਾਨੂੰਨ ਹੈ, ਸਮਾਜ ਹੈ। ਬੁਰਾ ਸੋਚਣ ਲਈ ਤੇ ਹਰ ਜਗ੍ਹਾ ਮੌਕਾ ਹੈ, ਹਰ ਜਗ੍ਹਾ ਮੌਕਾ ਹੈ। ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਉਹਦੇ ਵਿਚਾਰਾਂ 'ਚ, ਉਹਦੀ ਸੋਚਣੀ 'ਚ, ਉਹਦੀ ਚਿਤਵਨੀ ਦੇ 'ਚ। ਕ੍ਰਿਤ ਦੇ 'ਚ ਉਦੋਂ ਪ੍ਰਗਟ ਹੁੰਦਾ ਜਦ ਉਸ ਨੂੰ ਮੌਕਾ ਮਿਲ ਜਾਏ। ਸੰਤ ਦੇ ਅੰਦਰ ਸੱਜਣਤਾ, ਪਵਿੱਤਰਤਾ, ਪ੍ਰੇਮ ਤੇ ਦਇਆ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ, ਲੋੜ ਪੈ ਜਾਏ। ਉਮੀਦ ਹੈ ਗੱਲ ਪਕੜ ਦੇ ਚ ਆਈ ਹੋਵੇਗੀ। ਚਲੋ ਮੈਂ ਇੱਕ ਦਫਾ ਫਿਰ ਦੁਹਰਾਨਾ। ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ 'ਚ ਉਦੋਂ ਦੁਸ਼ਟਪਣਾ ਪ੍ਰਗਟ ਆਉਂਦਾ ਹੈ ਜਦ ਉਹਨੂੰ ਮੌਕਾ ਮਿਲ ਜਾਏ, ਕਿਉਂਕਿ ਹਰ ਜਗ੍ਹਾ ਮੌਕਾ ਨਹੀਂ, ਹਰ ਵਕਤ ਮੌਕਾ ਨਹੀਂ ਮਿਲ ਸਕਦਾ। ਸਮਾਜ ਹੈ, ਕਾਨੂੰਨ ਹੈ। ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦਾ ਹੈ ਜਦ ਮੌਕਾ ਮਿਲ ਜਾਏ। ਸੰਤ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ, ਪ੍ਰੇਮ ਹਰ ਵਕਤ ਚੱਲਦਾ ਹੈ, ਪਰਉਪਕਾਰ ਹਰ ਵਕਤ ਚੱਲਦਾ ਹੈ, ਰੱਬੀ ਪਿਆਰ ਹਰ ਵਕਤ ਚੱਲਦਾ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦਾ ਜਿੱਥੇ ਲੋੜ ਪੈ ਜਾਏ, ਲੋੜ ਪੈ ਜਾਏ। ਅਸਲੀ ਗੱਲ ਵਿਚਾਰ ਦੀ ਹੈ। ਸਾਹਿਬ ਕਹਿੰਦੇ ਨੇ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਉਹ ਪਾਪ ਧੁਲ ਜਾਂਦਾ ਹੈ ਨਾਮ ਦੇ ਰੰਗ ਨਾਲ, ਤੇ ਨਾਮ ਦਾ ਰੰਗ ਕੀ ਹੈ? ਜਪ। ਜਪਣਾ ਹੀ ਰੰਗ ਹੈ। ਜਪਦਿਆਂ ਜ਼ਿੰਦਗੀ ਬਦਲੇਗੀ, ਜਪਦਿਆਂ ਉਹ ਅੱਖਰ ਜੈਸੇ ਅੰਦਰ ਵਸੇਗਾ ਮਨ ਦੇ ਚ। ਹੁਣ ਬੁਰੀ ਸੋਚਣੀ ਕਿੱਥੇ, ਹੁਣ ਬੁਰੇ ਵਿਚਾਰ ਕਿੱਥੇ, ਹੁਣ ਚਿਤਵਨੀ ਕਿੱਥੇ, ਮੈਲ ਤੇ ਧੁਲ ਗਏ।
ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਮਨ ਮੈਲਾ ਹੈ ਅਗਰ ਬੁਰਾ ਸੋਚ ਰਿਹਾ ਹੈ, ਮਨ ਮੈਲਾ ਹੈ ਅਗਰ ਗਲਤ ਵਿਚਾਰ ਚੱਲ ਰਹੇ ਨੇ, ਮਨ ਮੈਲਾ ਹੈ ਅਗਰ ਗਲਤ ਚਿਤਵਨੀ ਚੱਲ ਰਹੀ ਹੈ, ਮੈਲਾ ਹੈ। ਤੇ ਫਿਰ ਬੜੀ ਕੀਮਤੀ ਬੋਲ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਮਨ ਮੈਲਾ ਇਹਦਾ ਦਾਨ ਵੀ ਮੈਲਾ, ਮਨ ਮੈਲਾ ਇਹਦਾ ਗਿਆਨ ਵੀ ਮੈਲਾ, ਮਨ ਮੈਲਾ ਇਹਦੀ ਸੇਵਾ ਵੀ ਮੈਲੀ, ਮਨ ਮੈਲਾ ਇਹਦਾ ਸਤਸੰਗ ਵੀ ਕੋਈ ਪਵਿੱਤਰ ਨਹੀਂ। ਤਾਂ ਮੈਂ ਫਿਰ ਅਰਜ਼ ਕਰਦੇ ਹਾਂ, ਬਰਦਾਸ਼ਤ ਕਰ ਲੈਣਾ ਦੋ ਸ਼ਬਦ ਵਿਦਵਾਨਾਂ ਦੇ ਐਸੇ ਬੋਲ ਨੇ ਕਿ ਅਪਰਾਧੀ ਜੇਲ੍ਹਾਂ ਦੇ ਚ ਆਉਂਦੇ ਨੇ, ਪਾਪੀ ਚਰਚ ਦੇ ਚ ਆਉਂਦੇ ਨੇ, ਮਸਜਿਦਾਂ ਚ ਆਉਂਦੇ ਨੇ, ਮੰਦਰਾਂ ਚ ਆਉਂਦੇ ਨੇ, ਕਿਉਂਕਿ ਪਾਪ ਸਮਾਜ ਨੂੰ ਦਿਖਾਈ ਨਹੀਂ ਦਿੰਦਾ, ਕਾਨੂੰਨ ਨੂੰ ਦਿਖਾਈ ਨਹੀਂ ਦਿੰਦਾ, ਔਰ ਇਹ ਧੁਲਦਾ ਹੈ ਨਾਮ ਦੇ ਰੰਗ ਨਾਲ। ਤੇ ਨਾਮ ਦਾ ਰੰਗ ਕਿਵੇਂ ਚੜ੍ਹੇ? ਜਪਦਿਆਂ।